ਕਿ ਮੇਰੇ ਪੇਰੈਂਟਸ ਨੇ ਮੈਨੂੰ ਇਹੀ ਸਿੱਖਿਆ ਦਿੱਤੀ ਸੀ ਕਿ ਅੱਜ ਤੂੰ ਇਹ ਜਿਹੜਾ ਕਿੱਤਾ ਚੁਣਿਆ ਆ, ਇਹਦੇ ਵਿੱਚ ਉਹ ਬੱਚੇ ਆ ਰਹੇ ਆ ਜਿਹੜੇ ਗਰੀਬ ਘਰਾਂ ਦੇ ਆ, ਤੇ ਇਹਨਾਂ ਗਰੀਬ ਘਰਾਂ ਦੇ ਪਿੱਛੇ ਬੱਚਿਆਂ ਦੇ ਕੋਈ ਆਉਣ ਵਾਲਾ ਨਹੀਂ ਹੈ।
ਹੂੰ ਹੂੰ
ਸਿਰਫ ਜੋ ਤੁਸੀਂ ਪੜ੍ਹਾਉਣਾ, ਇਹਨਾਂ ਬੱਚਿਆਂ ਨੇ ਉਹੀ ਲੈਣਾ ਹੈ, ਤੇ ਅੱਜ ਤੂੰ ਇਹਨਾਂ ਨੂੰ ਸਮਰਪਿਤ ਹੋ ਜਾ ਕਿ
ਹਰ ਕਹਿੰਦੇ ਵੀ ਮਰਦ ਦੀ ਕਾਮਯਾਬੀ ਪਿੱਛੇ ਇੱਕ ਔਰਤ ਦਾ ਹੱਥ ਆ, ਇੱਥੇ ਤਾਂ ਮਰਦ ਦਾ ਹੱਥ ਆ ਗਿਆ ਕਿਉਂਕਿ ਦੋ ਹਜ਼ਾਰ ਦਸ ਵਿੱਚ ਇਹਨਾਂ ਨੇ ਵੀ ਅਵਾਰਡ ਲਿਆ, ਉਲਟ ਹੋ ਗਿਆ ਇਸ ਤਰ੍ਹਾਂ।
ਹਾਂਜੀ, ਦੋ ਹਜ਼ਾਰ ਦਸ ਵਿੱਚ ਔਰਤ ਦਾ ਹੱਥ ਸੀ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ।
ਹਾਂ,
ਇਸ ਕਰਕੇ ਇਹਨਾਂ ਦਾ ਇਹ ਆਪਣੀ ਪ੍ਰਾਪਤੀ ਹੈ ਅਤੇ ਮੇਰੀ ਤਾਂ ਇਹ ਇੱਕ ਮੋਟੀਵੇਸ਼ਨ ਸੀ ਵੀ ਤੁਸੀਂ ਇਹ ਕਰੋ। ਵੈਸੇ ਕਦੀ ਸੋਚਿਆ ਵੀ ਨਹੀਂ ਸੀ ਵੀ ਇਹਨਾਂ ਨੇ ਅਵਾਰਡ ਲਈ ਅਪਲਾਈ ਕਰਨਾ, ਕਿਉਂਕਿ ਜਦੋਂ ਇਹਨਾਂ ਦੇ ਕੰਪੋਨੈਂਟ ਦੇਖੇ, ਉਹਦੇ ਵਿੱਚ ਲਗਭਗ ਕੰਪੋਨੈਂਟ ਪੂਰੇ ਸੀ।
ਮਦਰ ਹਮੇਸ਼ਾ ਹੀ ਸਾਨੂੰ ਵੀ ਇੰਸਪਾਇਰ ਕੀਤਾ, ਬਾਕੀ ਆਪ ਵੀ ਦੱਸਦੇ ਰਹੇ ਕਿ ਹਮੇਸ਼ਾ ਉਹ ਬੱਚਿਆਂ ਨੂੰ ਵੀ ਬਹੁਤ ਇੰਸਪਾਇਰ ਕਰਦੇ ਰਹੇ। ਇਸੇ ਕਰਕੇ ਉਹਨਾਂ ਦੇ ਜਿੰਨੇ ਬੱਚੇ ਸੀਗੇ, ਉਹਨਾਂ ਦੇ ਏਟੀ ਪਰਸੈਂਟ ਤੋਂ ਬਹੁਤ ਬਹੁਤ ਬੱਚੇ ਆਏ ਅਤੇ ਉਹਨਾਂ ਦੀ ਮਿਹਨਤ ਦਾ ਅੱਜ ਉਹਨਾਂ ਫਲ ਮਿਲਿਆ। ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਅਤੇ ਇਹ ਵੀ ਹਮੇਸ਼ਾ ਫੀਲ ਹੁੰਦਾ ਕਿ ਜੇ ਮਦਰ ਫਾਦਰ ਨੇ ਇੰਨਾ ਸੁਸਾਇਟੀ ਨੂੰ ਕੰਟਰੀਬਿਊਟ ਕੀਤਾ, ਆਪਣੇ ਕੋਈ ਵੀ ਸੈਲਫਿਸ਼ ਮੋਟਿਵ ਨਾਲ ਨਹੀਂ, ਹਮੇਸ਼ਾ ਹੀ ਸੁਸਾਇਟੀ ਨੂੰ ਸੈਲਫ ਆਪਣੇ ਆਪ ਜਿੰਨਾ ਸਮਰਪਿਤ ਕਰ ਸਕਦੇ ਸੀ ਸਮਰਪਿਤ ਕੀਤਾ।
ਬਹੁਤ ਅੱਛਾ ਫੀਲ ਹੋ ਰਿਹਾ ਔਰ ਸੁਪਰ ਪ੍ਰਾਊਡ ਫੀਲ ਹੋ ਰਿਹਾ ਆਪਣੇ ਦੋਨੋਂ ਪੇਰੈਂਟਸ 'ਤੇ, because ਇਹ ਛੋਟੀ ਅਚੀਵਮੈਂਟ ਤੇ ਨਹੀਂ ਹੈਗੀ, ਸਟੇਟ ਲੈਵਲ 'ਤੇ ਇਹ ਮਿਲਿਆ ਹੈ, ਪੰਜਾਬ ਗਵਰਨਮੈਂਟ ਵੱਲੋਂ ਮਿਲਿਆ ਹੈ। ਸੋ ਬਿਗ ਅਚੀਵਮੈਂਟ ਹੈ ਔਰ ਪੂਰੀ ਘੇੜਾ ਫੈਮਿਲੀ ਪ੍ਰਾਊਡ ਹੈ ਦੋਨਾਂ 'ਤੇ, ਮਦਰ ਫਾਦਰ 'ਤੇ, ਔਰ ਬਹੁਤ ਇੰਪੋਰਟੈਂਟ ਡੇ ਹੈ ਸਾਡੇ ਲਈ। ਔਰ ਇਹ ਡੇ ਪਹਿਲਾਂ ਫੋਰਟੀਨ ਇਅਰਸ ਪਹਿਲਾਂ ਵੀ ਆਇਆ ਸੀ, ਉਦੋਂ ਵੀ ਬਹੁਤ ਵਧੀਆ ਸੈਲੀਬ੍ਰੇਸ਼ਨ ਹੋਈ ਸੀ ਅਤੇ ਅੱਜ ਵੀ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ।
ਅਧਿਆਪਕ ਉਹ ਸ਼ਖਸੀਅਤ ਹੈ ਬਿਲਕੁਲ ਉਸ ਮੋਮਬੱਤੀ ਦੀ ਵਾਂਗ ਜੋ ਬਲਦੀ ਹੈ, ਖਤਮ ਹੁੰਦੀ ਹੈ ਤੇ ਫਿਰ ਦੂਸਰਿਆਂ ਨੂੰ ਉਜਾਲਾ ਦਿੰਦੀ ਹੈ। ਅੱਜ ਫਗਵਾੜਾ ਦੇ ਲਈ ਬਹੁਤ ਮਾਣ ਮੱਤੇ ਪਲ ਨੇ ਕਿਉਂਕਿ ਫਗਵਾੜਾ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਵੀ ਗੱਡਿਆ ਗਿਆ ਹੈ। ਜੀ ਹਾਂ, ਅੱਜ ਇੱਕ ਅਜਿਹੇ ਪਰਿਵਾਰ ਨੂੰ ਰਾਜ ਪੱਧਰੀ ਪੁਰਸਕਾਰ ਮਿਲਿਆ ਹੈ ਜਿਸ ਪਰਿਵਾਰ ਦੇ ਵਿੱਚੋਂ ਪਹਿਲਾਂ ਵੀ ਦੋ ਹਜ਼ਾਰ ਦਸ ਵਿੱਚ ਪ੍ਰਿੰਸੀਪਲ ਹਰਮੇਸ਼ ਘੇੜਾ ਹੁਣਾਂ ਨੂੰ ਮਿਲਿਆ ਸੀ ਅਵਾਰਡ ਤੇ ਹੁਣ ਉਹਨਾਂ ਦੀ ਪਤਨੀ ਲੈਕਚਰਰ ਕਮਲੇਸ਼ ਨੂੰ ਮਿਲਿਆ ਹੈ ਇਹ ਰਾਜ ਪੁਰਸਕਾਰ। ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚੋਂ ਪੰਜਾਹ ਜੋ ਸਿੱਖਿਆ ਸ਼ਾਸਤਰੀ ਹੈ, ਉਹਨਾਂ ਨੂੰ ਇਹ ਅਵਾਰਡ ਮਿਲਿਆ। ਹਾਲਾਂਕਿ ਪੰਜਾਬ ਦੇ ਵਿੱਚ ਪ੍ਰਾਇਮਰੀ, ਐਲੀਮੈਂਟਰੀ, ਮਿਡਲ ਤੇ ਸੀਨੀਅਰ ਸੈਕੰਡਰੀ ਦੀ ਜੇ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਅਧਿਆਪਕ ਨੇ ਜਿਹੜੇ ਕਾਰਜਸ਼ੀਲ ਨੇ, ਪਰ ਸਿਰਫ ਪੰਜਾਹ ਨੂੰ ਇਹ ਅਵਾਰਡ ਮਿਲਿਆ ਹੈ। ਮਾਣ ਮੱਤੇ ਪਲ ਨੇ। ਅੱਜ ਦੇਖਿਆ ਜਾਵੇ ਤਾਂ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਤੋਂ ਬਾਅਦ ਮੈਡਮ ਕਮਲੇਸ਼ ਜਦੋਂ ਇੱਥੇ ਆਏ ਨੇ ਤਾਂ ਲਗਾਤਾਰ ਤਾਂਤਾ ਲੱਗਿਆ ਹੋਇਆ ਹੈ। ਇੱਥੇ ਅਲੱਗ-ਅਲੱਗ ਸਮਾਜ ਸੇਵੀ, ਰਾਜਨੀਤਿਕ, ਧਾਰਮਿਕ ਸੰਸਥਾਵਾਂ ਤੋਂ ਇਲਾਵਾ ਸਿੱਖਿਆ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਇੱਥੇ ਨੇ, ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਬਾਹਰ ਤੋਂ ਵੀ ਬਹੁਤ ਸਾਰੇ ਫੋਨ ਆ ਰਹੇ ਨੇ ਇਸ ਪਰਿਵਾਰ ਵੱਲੋਂ, ਕਿਉਂਕਿ ਇੱਕ ਬਹੁਤ ਵੱਡਾ ਰੁਤਬਾ ਜੇ ਦੇਖਿਆ ਜਾਵੇ ਤਾਂ ਫਗਵਾੜੇ ਦੇ ਵਿੱਚ ਘੇੜਾ ਪਰਿਵਾਰ ਦਾ ਹੈ ਔਰ ਅੱਜ ਉਸ ਰੁਤਬੇ ਦੇ ਵਿੱਚ ਇੱਕ ਹੋਰ ਸੁਨਹਿਰੀ ਪੰਨਾ ਜੁੜ ਗਿਆ। ਸਾਡੇ ਨਾਲ ਬਹੁਤ ਹੀ ਮਾਣਮੱਤੀ ਅਧਿਆਪਕ ਹੈ ਫਗਵਾੜਾ ਦੀ ਉਹ, ਜਿਨ੍ਹਾਂ ਨੇ ਅਵਾਰਡ ਹਾਸਲ ਕੀਤਾ ਹੈ, ਕਮਲੇਸ਼ ਮੈਡਮ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਕੀ ਰਿਐਕਸ਼ਨ ਆ ਤੁਹਾਡਾ ਔਰ ਜਦੋਂ ਪਤਾ ਲੱਗਾ ਕਿਸ ਤਰ੍ਹਾਂ ਦੀ ਖੁਸ਼ੀ ਹੋਈ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਇਸ ਤਰ੍ਹਾਂ ਲੱਗਾ ਕਿ ਅੱਜ ਬਹੁਤ ਸਾਲਾਂ ਦੀ ਮਿਹਨਤ ਜਿਹੜੀ ਉਹ ਰੰਗ ਲਾ ਕੇ ਆਈ ਹੈ ਅਤੇ ਇੰਨੇ ਮਤਲਬ ਕਿ ਇੰਨੇ ਸਾਲਾਂ ਤੋਂ ਇਹਨਾਂ ਬੱਚਿਆਂ ਲਈ ਸਮਰਪਿਤ ਸੀ ਅਤੇ ਉਹਨਾਂ ਬੱਚਿਆਂ ਦੇ ਕਰਕੇ ਹੀ ਇਹ ਅੱਜ ਮੈਨੂੰ ਅਵਾਰਡ ਮਿਲਿਆ।
ਹੂੰ ਅੱਛਾ, ਕਦੋਂ ਲੱਗਾ ਤੁਹਾਨੂੰ? ਤੁਸੀਂ ਕੰਮ ਤਾਂ ਲਗਾਤਾਰ ਕਰ ਰਹੇ ਆ, ਪਰ ਇੱਕ ਹੁੰਦਾ ਕਿ ਜਦੋਂ ਇੱਕ ਰੈਕੋਗਨਾਈਜੇਸ਼ਨ ਤੁਸੀਂ ਕੰਮ ਕਰ ਲੈਂਦੇ ਆ, ਫਿਰ ਲੱਗਦਾ ਕਿ ਹਾਂ ਮੈਂ ਅਵਾਰਡ ਬਿਡ ਕਰਾਂ, ਪਰ ਅਵਾਰਡ ਦਾ ਜੇ ਕ੍ਰਾਈਟੀਰੀਆ ਦੇਖਿਆ ਜਾਵੇ ਬੜਾ ਮੁਸ਼ਕਲ ਸੀਗਾ। ਉਹਦੇ ਵਿੱਚ ਅਲੱਗ-ਅਲੱਗ ਮਾਪਦੰਡ ਹੁੰਦੇ ਤੁਹਾਡੇ, ਅਲੱਗ-ਅਲੱਗ ਪੈਟਰਨ, ਤੁਹਾਡੇ ਪੜ੍ਹਾਏ ਵਿਦਿਆਰਥੀਆਂ ਨੂੰ ਦੇਖਿਆ ਜਾਂਦਾ, ਤੁਹਾਡੀ ਮੈਰਿਟਸ ਨੂੰ ਦੇਖਿਆ ਜਾਂਦਾ, ਤੁਹਾਡੀ ਅਟੈਂਡੈਂਸ ਨੂੰ ਦੇਖਿਆ ਜਾਂਦਾ, ਪੰਜ ਸਾਲ ਦੇ ਤੁਹਾਡੇ ਨਤੀਜਿਆਂ ਨੂੰ ਦੇਖਣਾ ਦੇਖਿਆ ਜਾਂਦਾ। ਇਹ ਸਫ਼ਰ ਕਿੰਨਾ ਕੁ ਕਠਿਨ ਸੀਗਾ, ਕਿਉਂਕਿ ਇਸ ਕ੍ਰਾਈਟੀਰੀਆ 'ਚ ਕੁਛ ਨਾ ਕੁਛ ਤਾਂ ਮਿਸ ਵੀ ਹੋ ਜਾਂਦਾ ਹਰ ਅਧਿਆਪਕ ਤੋਂ।
ਹਾਂਜੀ, ਬਹੁਤ ਮਤਲਬ ਕਿ ਔਖਾ ਸੀਗਾ। ਇਹਦੇ ਵਿੱਚ ਸੀਗਾ ਕਿ ਤੁਹਾਡੇ ਕਿੰਨੇ ਬੱਚੇ ਜਿਹੜੇ ਉਹ ਅੱਸੀ ਪਰਸੈਂਟ ਤੋਂ ਅਬਵ ਪਿਛਲੇ ਪੰਜ ਸਾਲਾਂ ਤੋਂ, ਕਿੰਨੀ ਐਨਰੋਲਮੈਂਟ ਤੁਸੀਂ ਇਨਕਰੀਜ਼ ਕੀਤੀ ਹੈਗੀ ਆ, ਤੁਹਾਡੀ ਏ ਸੀ ਆਰ ਕਿਸ ਤਰ੍ਹਾਂ ਦੀਆਂ ਆ, ਤੁਹਾਡੇ ਕਿੰਨੇ ਬੱਚੇ ਜਿਹੜੇ ਉਹ ਗੌਰਮੈਂਟ ਜੋਬ 'ਚ ਕੰਪੀਟੀਸ਼ਨ ਟੈਸਟ ਕਲੀਅਰ ਕਰਕੇ ਗਏ ਆ, ਇਹ ਸਾਰਾ ਕੁਛ ਦੇਖਿਆ ਗਿਆ ਔਰ ਬਹੁਤ ਜ਼ਿਆਦਾ ਇਹਦੇ ਲਈ ਮਿਹਨਤ ਕਰਨੀ ਪਈ।
ਜੀ। ਹੂੰ
ਮੇਰੇ ਬਹੁਤ ਸਾਰੇ ਪੁਰਾਣੇ ਸਟੂਡੈਂਟ ਜਿਨ੍ਹਾਂ ਨੂੰ ਫਿਰ ਮੈਂ ਯਾਦ ਕੀਤਾ ਔਰ ਉਹਨਾਂ ਬੱਚਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਔਰ ਉਹਨਾਂ ਨੇ ਜੋ ਜੋ ਵੀ ਇਨਫੋਰਮੇਸ਼ਨ ਮੈਂ ਉਹਨਾਂ ਤੋਂ ਕਲੈਕਟ ਕੀਤੀ, ਮੇਰੇ ਗਿਆਰਾਂ ਬੱਚੇ ਜਿਹੜੇ ਗੌਰਮੈਂਟ ਜੋਬ 'ਚ ਗਏ ਆ, ਹੁਣ ਗੌਰਮੈਂਟ ਜੋਬ ਕਰਦੇ ਪਏ ਆ।
ਹਾਂ ਹੂੰ
ਏਟੀ ਅਬਵ ਮੇਰੇ ਸਿਕਸਟੀ ਟੂ ਪੁਆਇੰਟ ਏਟ ਪਰਸੈਂਟ ਬੱਚੇ ਸੀ ਜਿਹੜੇ ਉਹਨਾਂ ਨੇ ਦੱਸ ਉਹਨਾਂ ਨੇ ਇਹ ਕਿਹਾ ਸੀਗਾ ਕਿ ਫਿਫਟੀ ਪਰਸੈਂਟ ਘੱਟੋ ਘੱਟ ਹੋਣੇ ਚਾਹੀਦੇ ਆ।
ਹੂੰ
ਐਨਰੋਲਮੈਂਟ ਜਿਹੜੀ ਹੈ ਮੇਰੀ ਥਰਟੀ ਫਾਈਵ ਪਰਸੈਂਟ ਜਿਹੜੀ ਇਨਕਰੀਜ਼ ਹੋਈ ਪਿਛਲੇ ਪੰਜ ਸਾਲਾਂ ਤੋਂ। ਮੈਂ ਕਿ ਇਹ ਸਾਰਾ ਕੁਛ ਦੇਖ ਕੇ ਉਹਨਾਂ ਦੇ ਮਤਲਬ ਕਿ ਜੋ ਜਿਊਰੀ ਸੀ ਉਹਨਾਂ ਨੇ ਕੋਈ ਮੈਨੂੰ ਕੁਐਸਚਨਿੰਗ ਨਹੀਂ ਕੀਤੀ।
ਅੱਛਾ, ਇੱਕ ਮੈਨੂੰ ਦੱਸੋ ਵੀ ਤੁਸੀਂ ਸੋਸ਼ਲ ਮੀਡੀਆ ਨੂੰ ਬੜਾ ਅਗਰੈਸਿਵਲੀ ਯੂਜ਼ ਕੀਤਾ, ਕਿਉਂਕਿ ਆਮ ਤੌਰ 'ਤੇ ਬਹੁਤ ਸਾਰੇ ਅਧਿਆਪਕ ਅਪਡੇਟ ਕਰਦੇ ਪਰ ਬਹੁਤੇ ਨਹੀਂ ਵੀ ਕਰਦੇ। ਨਵਾਂ ਸੀਗਾ ਇਹ, ਕਿਉਂਕਿ ਜੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਯੁੱਗ ਨਹੀਂ ਸੀਗਾ ਇਹ ਸੋਸ਼ਲ ਮੀਡੀਆ ਦਾ, ਪਰ ਮੈਂ ਦੇਖਿਆ ਤੁਹਾਡਾ YouTube channel ਆ, ਸੋਸ਼ਲ ਮੀਡੀਆ 'ਤੇ ਤੁਸੀਂ ਆਪਣੀਆਂ ਪੋਸਟ ਪਾਉਂਦੇ ਆ, ਇਹ ਕਿੰਨਾ ਕੁ ਅਸਰ ਕੀਤਾ ਉਹਨਾਂ 'ਤੇ?
ਹਾਂਜੀ, ਇਹ ਵੀ ਬਹੁਤ ਜ਼ਰੂਰੀ ਹੈ। ਦੇਖੋ, ਮੇਰਾ ਸ਼ੁਰੂ ਤੋਂ ਇਹ ਮਕਸਦ ਰਿਹਾ ਕਿ ਮੇਰੇ ਪੇਰੈਂਟਸ ਨੇ ਮੈਨੂੰ ਇਹ ਹੀ ਸਿੱਖਿਆ ਦਿੱਤੀ ਸੀ ਕਿ ਅੱਜ ਤੋਂ ਇਹ ਜਿਹੜਾ ਅ, ਕਿੱਤਾ ਚੁਣਿਆ ਆ, ਇਹਦੇ ਵਿੱਚ ਉਹ ਬੱਚੇ ਆ ਰਹੇ ਆ ਜਿਹੜੇ ਗਰੀਬ ਘਰਾਂ ਦੇ ਆ ਤੇ ਇਹਨਾਂ ਗਰੀਬ ਘਰਾਂ ਦੇ ਪਿੱਛੇ ਬੱਚਿਆਂ ਦੇ ਕੋਈ ਆਉਣ ਵਾਲਾ ਨਹੀਂ ਹੈ।
ਹੂੰ ਹੂੰ
ਸਿਰਫ ਜੋ ਤੁਸੀਂ ਪੜ੍ਹਾਉਣਾ, ਇਹਨਾਂ ਬੱਚਿਆਂ ਨੇ ਉਹੀ ਹੀ ਲੈਣਾ ਆ। ਤੇ ਅੱਜ ਤੋਂ ਇਹਨਾਂ ਨੂੰ ਸਮਰਪਿਤ ਹੋ ਜਾ ਕਿ ਅੱਜ ਤੋਂ ਬਾਅਦ ਤੂੰ ਮਤਲਬ ਕਿ ਇਹ ਨਹੀਂ ਸੋਚਣਾ ਕਿ ਮੈਂ ਕਦੀ ਵੀ ਇਹਨਾਂ ਦੇ ਪ- ਪ੍ਰਤੀ ਲਾਪਰਵਾਹ ਹੋਊਂਗੀ।
ਤੇ ਮੈਂ ਦੇਖਿਆ ਤੁਸੀਂ ਲਾਇਬ੍ਰੇਰੀ, ਇਕਨੋਮਿਕਸ ਦੀ ਲਾਇਬ੍ਰੇਰੀ ਵੀ, ਉਹ ਕਿੱਦਾਂ ਡਿਵੈਲਪ ਹੋਈ ਜਾਂ ਕਿੱਦਾਂ ਮਾਈਂਡ ਵਿੱਚ ਆਇਆ ਤੁਹਾਡੇ?
ਹਾਂਜੀ। ਹਾਂਜੀ, ਮੇਰੇ ਕੋਲ ਬਹੁਤ ਸਾਰੀਆਂ ਬੁੱਕਸ ਹੁੰਦੀਆਂ ਔਰ ਮੇਰੇ ਕੋਲ ਬੱਚੇ ਜਿਹੜੇ ਬਹੁਤ ਗਰੀਬ ਘਰਾਂ ਦੇ ਹੈਗੇ ਆ, ਤਾਂ ਫਿਰ ਉਹ ਬੁੱਕਸ ਨਹੀਂ ਲੈ ਸਕਦੇ। ਫਿਰ ਉਹਨਾਂ ਲਈ ਮੈਂ ਰਜਿਸਟਰ ਬਕਾਇਦਾ ਲਗਾਇਆ ਹੋਇਆ ਹੈ। ਹਰ ਸਾਲ ਉਹਨਾਂ ਨੂੰ ਇਸ਼ੂ ਕਰਦੀ ਹਾਂ ਬੁੱਕਸ। ਫਿਰ ਜਦੋਂ ਸਾਲ ਬਾਅਦ ਉਹ ਪੜ੍ਹ ਕੇ ਪੇਪਰ ਦੇ ਕੇ ਚਲੇ ਜਾਂਦੇ, ਫਿਰ ਉਹਨਾਂ ਤੋਂ ਰਿਟਰਨ ਲੈਂਦੀ ਹਾਂ। ਫਿਰ ਜਿਹੜੇ ਨਵੇਂ ਬੱਚੇ ਆ ਜਾਂਦੇ, ਉਹਨਾਂ ਨੂੰ ਵਾਪਸ ਫਿਰ ਉਹਨਾਂ ਨੂੰ ਪੜ੍ਹਨ ਲਈ ਦਿੰਦੀ ਹਾਂ, ਤਾਂ ਕਿ ਬੱਚੇ ਜਿਹੜਾ ਕੋਈ ਵੀ ਬੱਚਾ ਇਸ ਤਰ੍ਹਾਂ ਨਾ ਰਹਿ ਜਾਵੇ ਕਿ ਮੇਰੇ ਕੋਲ ਬੁੱਕ ਹੈ ਨਹੀਂ ਜਾਂ ਮੇਰੇ ਕੋਲ ਫੀਸ ਹੈ ਨਹੀਂ ਜਾਂ ਮੈਂ ਵਰਦੀ ਨਹੀਂ ਲੈ ਸਕਦਾ।
ਹੂੰ
ਮਤਲਬ ਕਿ ਇਸ ਤਰ੍ਹਾਂ ਦੀ ਫਾਈਨੈਂਸ਼ੀਅਲੀ ਏਡ ਉਹਨਾਂ ਨੂੰ ਮਤਲਬ ਕਿ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਆ ਕਿ ਇਹ ਕੱਲ੍ਹ ਨੂੰ ਉਹਨਾਂ ਦੇ ਮਨ 'ਚ ਨਾ ਹੋਵੇ ਵੀ ਜੇ ਅੱਜ ਮੇਰੇ ਕੋਲ ਆਹ ਹੁੰਦਾ ਤਾਂ ਮੈਂ ਸ਼ਾਇਦ ਮਤਲਬ ਕਿ ਮੇਰੇ ਕੋਲ ਨਾ ਹੁੰਦਾ ਤਾਂ ਮੈਂ ਆਹ ਬਣ ਜਾਂਦਾ, ਮੇਰੇ ਕੋਲ ਅੱਜ ਨਹੀਂ ਹੈਗਾ ਤਾਂ ਮੈਂ ਆਹ ਨਹੀਂ ਬਣਿਆ।
ਕਿੱਦਾਂ ਦੇ ਰਹੇ ਤਿੰਨ ਚਾਰ ਦਿਨ? ਅ, ਕਿਉਂਕਿ ਤੁਸੀਂ ਬਿਡ ਕੀਤਾ ਆ, ਪਤਾ ਹੁੰਦਾ ਕਿ ਇੰਨੀਆਂ ਐਪਲੀਕੇਸ਼ਨਾਂ ਗਈਆਂ, ਟਫ ਕੰਪੀਟੀਸ਼ਨ ਆ, ਹਜ਼ਾਰਾਂ ਅਧਿਆਪਕ ਆ, ਉਹਦੇ ਵਿੱਚੋਂ ਸਿਰਫ ਤਿੰਨ ਅਧਿਆਪਕਾਂ ਦੀ ਚੋਣ ਹੋਈ ਕਪੂਰਥਲਾ ਦੇ ਵਿੱਚ। ਮਨ 'ਚ ਹੋ ਰਿਹਾ ਸੀ ਕੁਛ ਕੋਈ ਅ, ਉਹੋ ਜਿਹੀ ਅਵਸਥਾ ਕਿਸ ਤਰ੍ਹਾਂ ਦੀ ਸੀ?
ਹਾਂਜੀ, ਹੁੰਦਾ ਤਾਂ ਹੈ, ਪਰ ਮੈਨੂੰ ਮਤਲਬ ਕਿ ਪੂਰਾ ਕੌਨਫੀਡੈਂਸ ਸੀਗਾ ਕਿ ਜ਼ਰੂਰ ਮਤਲਬ ਕਿ ਜੋ ਜੋ ਉਹਨਾਂ ਨੇ ਕ੍ਰਾਈਟੇਰੀਆ ਦੇ ਅਕੋਰਡਿੰਗਲੀ ਜੋ ਵੀ ਮੇਰੇ ਕੋਲ ਹੈਗਾ ਸੀਗਾ, ਉਹ ਉਹਦੇ ਅਕੋਰਡਿੰਗਲੀ ਮੈਨੂੰ ਲੱਗਦਾ ਸੀਗਾ ਕਿ ਮੇਰਾ ਹੰਡਰਡ ਪਰਸੈਂਟ ਆਊਗਾ।
ਹੂੰ ਓਕੇ। ਹਰ ਕਹਿੰਦੇ ਵੀ ਅ, ਮਰਦ ਦੀ ਕਾਮਯਾਬੀ ਪਿੱਛੇ ਇੱਕ ਔਰਤ ਦਾ ਹੱਥ ਆ, ਇੱਥੇ ਤਾਂ ਮਰਦ ਦਾ ਹੱਥ ਆ ਗਿਆ ਕਿਉਂਕਿ ਦੋ ਹਜ਼ਾਰ ਦਸ ਵਿੱਚ ਇਹਨਾਂ ਨੇ ਵੀ ਅਵਾਰਡ ਲਿਆ, ਉਲਟ ਹੋ ਗਿਆ ਇਸ ਤਰ੍ਹਾਂ।
ਹਾਂਜੀ, ਦੋ ਹਜ਼ਾਰ ਦਸ ਵਿੱਚ ਮ- ਔਰਤ ਦਾ ਹੱਥ ਸੀ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਰਦ ਦਾ ਹੱਥ ਆ ਗਿਆ।
ਹਾਂ, ਮਰਦ ਤੋਂ ਕਿੰਨਾ ਕੁ ਹੱਥ ਰਿਹਾ? ਪਹਿਲਾਂ ਤਾਂ ਮੈਨੂੰ ਇਹ ਦੱਸੋ ਖੇੜਾ ਸਾਹਿਬ। ਪਹਿਲਾਂ ਤਾਂ ਬਹੁਤ ਬਹੁਤ ਵਧਾਈ ਕਿਉਂਕਿ ਬੜੀ ਇੱਕ ਟ੍ਰਮੈਂਡਸ ਅਚੀਵਮੈਂਟ ਹੈਗੀ ਆ, ਇੱਕ ਮਾਈਲਸਟੋਨ ਵਾਲੀ ਅਚੀਵਮੈਂਟ ਆ ਇਹ।
ਕਿਉਂਕਿ ਚਾਨਾ ਸਾਹਿਬ, ਇਹਨਾਂ ਦੀ ਆਪਣੀ ਮਿਹਨਤ ਸੀ, ਲਗਾਤਾਰ ਬੱਚਿਆਂ ਨੂੰ ਐਕਸਟਰਾ ਕਲਾਸਾਂ ਲਾਉਣੀਆਂ, ਉਹਨਾਂ ਪ੍ਰਤੀ ਸਮਰਪਿਤ ਹੋਣਾ ਔਰ ਲਗਾਤਾਰ ਬੱਚਿਆਂ ਦੇ ਬਾਰੇ ਸਕੂਲ ਤੋਂ ਆਣ ਕੇ ਘਰ ਵਿੱਚ ਵੀ ਇਹੀ ਗੱਲ ਹੁੰਦੀ ਸੀ ਵੀ ਮੇਰੇ ਉਹ ਬੱਚੇ ਦਾ ਜਿਹੜਾ ਹੈਗਾ ਅੱਜ ਉਹਦਾ ਸਿਲੇਬਸ ਆਹ ਰਹਿ ਗਿਆ, ਉਹ ਬੱਚੇ ਦਾ ਅੱਜ ਆਹ ਟੋਪਿਕ ਰਹਿ ਗਿਆ, ਉਹਦੀ ਤਿਆਰੀ ਕਰਕੇ ਫਿਰ ਦੁਆ- ਸਵੇਰੇ ਜਾ ਕੇ ਉਹਨੂੰ ਪੜ੍ਹਾਉਣਾ, ਸਵੇਰੇ ਐਕਸਟਰਾ ਕਲਾਸ ਲਾਉਣੀ।
ਹੂੰ
ਉਹ ਤੋਂ ਇਲਾਵਾ ਹੋਰ ਵੀ ਜੇ ਕੋਈ ਗਰੀਬ ਬੱਚਾ ਆ, ਉਹਦੀ ਕੋਈ ਬੂਟ, ਕੋਈ ਵਰਦੀਆਂ, ਕੋਈ ਫੀਸਾਂ ਐਨ ਜੀ ਓ ਕੋਲੋਂ ਜਾਂ ਹੋਰ ਸੋਸ਼ਲ ਸੰਸਥਾਵਾਂ ਜਿਹੜੀਆਂ ਉਹਨਾਂ ਕੋਲ ਲੈ ਕੇ ਹਰ ਤਰ੍ਹਾਂ ਦੀ ਹੈਲਪ ਕਰਦੀ ਸੀ। ਉਹਦੇ ਵਿੱਚ ਮੇਰਾ ਜੋ ਵੀ ਯੋਗਦਾਨ ਹੁੰਦਾ ਸੀ ਬਣਦਾ, ਮੈਂ ਉਹ ਦਿੰਦਾ ਸੀ। ਹਾਂਜੀ, ਇਸ ਕਰਕੇ ਇਹਨਾਂ ਦਾ ਇਹ ਆਪਣੀ ਪ੍ਰਾਪਤੀ ਆ ਅਤੇ ਮੇਰੀ ਤਾਂ ਇਹ ਇੱਕ ਮੋਟੀਵੇਸ਼ਨ ਸੀ ਵੀ ਤੁਸੀਂ ਇਹ ਕਰੋ। ਵੈਸੇ ਕਦੀ ਸੋਚਿਆ ਵੀ ਨਹੀਂ ਸੀ ਵੀ ਇਹਨਾਂ ਨੇ ਅਵਾਰਡ ਲਈ ਅਪਲਾਈ ਕਰਨਾ, ਕਿਉਂਕਿ ਜਦੋਂ ਇਹਨਾਂ ਦੇ ਕੰਪੋਨੈਂਟ ਦੇਖੇ, ਉਹਦੇ ਵਿੱਚ ਲਗਭਗ ਕੰਪੋਨੈਂਟ ਪੂਰੇ ਸੀ ਅਤੇ ਸਕੂਲ ਦੀ ਪ੍ਰਿੰਸੀਪਲ ਜਿਹੜੇ ਮੀਨੂ ਸ਼ਰਮਾ ਜੀ, ਗੁਪਤਾ ਜੀ, ਉਹਨਾਂ ਵੱਲੋਂ ਵੀ ਬਹੁਤ ਪ੍ਰੇਰਨਾ ਸੀ, ਕਿਉਂਕਿ ਉਹਨਾਂ ਕਰਕੇ ਹੀ ਅਵਾਰਡ ਇਹ ਜਿਹੜਾ ਮਿਲਿਆ ਹੈ, ਕਿਉਂਕਿ ਉਹਨਾਂ ਨੇ ਲਗਾਤਾਰ ਬਹੁਤ ਹੀ ਮੋਟੀਵੇਟ ਇਹਨਾਂ ਨੂੰ ਕੀਤਾ ਅਤੇ ਹਰੇਕ ਕਾਰਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ।
ਹੂੰ
ਅਤੇ ਮੈਂ ਤਾਂ ਇਹਨਾਂ ਦੀ ਪ੍ਰਾਪਤੀ ਜਿਹੜੀ ਆ ਉਹਦੇ ਵਿੱਚ ਮੈਡਮ ਉਹਨਾਂ ਦਾ ਅਤੇ ਬੱਚਿਆਂ ਦਾ ਅਤੇ ਸਾਰੇ ਸਟਾਫ ਦਾ,
ਪਰ ਜਿੱਦਾਂ ਉਹਨਾਂ ਦੀ ਐਕਟੀਵਿਟੀ ਚੱਲ ਰਹੀ ਆ ਤਾਂ ਤੁਹਾਡਾ ਘਰ ਵਿੱਚ ਡਿਸਟਰਬੈਂਸ ਨਹੀਂ ਸੀ ਹੁੰਦੀ? ਕਿਉਂਕਿ ਬਹੁਤ ਸਾਰੇ ਕੰਮ ਇਹਨਾਂ ਨੂੰ ਘਰ ਵੀ ਕਰਨੇ ਪੈ ਰਹੇ ਆ ਔਰ YouTube channel ਵੀ ਚਲਾ ਰਹੇ ਆ, ਬਹੁਤ ਸਾਰੀਆਂ ਚੀਜ਼ਾਂ ਚਲਾ ਰਹੇ ਇੱਦਾਂ ਦੀਆਂ।
ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਕਿ ਅਸੀਂ ਕੋਈ ਵੀ ਇਹਨਾਂ ਨੇ ਕਦੀ ਟਿਊਸ਼ਨ ਵਰਕ ਜਿਹੜਾ ਕਿਸੇ ਵੀ ਬਾਹਰਲੇ ਬੱਚੇ ਨੂੰ ਪੜ੍ਹਾ ਕੇ ਕੋਈ ਕਮਾਈ ਦਾ ਸਾਧਨ ਨਹੀਂ ਰੱਖਿਆ।
ਜੀ ਜੀ
ਸਿਰਫ ਇੱਕੋ ਹੀ ਦਿਲ ਦੇ ਵਿੱਚ ਇੱਛਾ ਸੀ ਕਿ ਮੈਂ ਜਿਹੜੇ ਬੱਚੇ ਆ ਉਹਨਾਂ ਪ੍ਰਤੀ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਨਾ, ਉਹ ਲਗਾਤਾਰ ਕੀਤਾ ਇਹਨਾਂ ਨੇ।
ਹੂੰ ਹੂੰ ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਮੈਡਮ ਕਮਲੇਸ਼ ਔਰ ਪ੍ਰਿੰਸੀਪਲ ਹਰਮੇਸ਼ ਖੇੜਾ ਸਿਰਫ ਰੋਲ ਮਾਡਲ ਲੋਕਾਂ ਦੇ ਲਈ ਨਹੀਂ, ਖੁਦ ਉਹਨਾਂ ਦੇ ਆਪਣੇ ਬੱਚਿਆਂ ਲਈ ਵੀ ਰੋਲ ਮਾਡਲ ਹੈ। ਉਹਨਾਂ ਦੀ ਬੇਟੀ ਹਰਕਮਲ ਜਿਹੜੀ ਕਿ ਟੌਪਰ ਰਹੀ ਹੈ ਸੈਂਟਰਲ ਲਾ ਯੂਨੀਵਰਸਿਟੀ ਦੀ ਪਟਿਆਲਾ ਦੀ, ਔਰ ਐਲ ਐਲ ਬੀ ਤੋਂ ਬਾਅਦ ਐਲ ਐਲ ਐਮ ਵਿੱਚ ਵੀ ਟੌਪਰ ਰਹੀ ਹੈ ਔਰ ਬਹੁਤ ਸਾਰੇ ਟੈਸਟ ਜਿਹੜੇ ਆ ਉਹ ਵੀ ਕਲੀਅਰ ਕਰ ਚੁੱਕੀ ਹੈ। ਔਰ ਛੋਟਾ ਬੇਟਾ ਸਾਡੇ ਨਾਲ ਹੈ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿੱਦਾਂ ਮੰਮਾ ਦਾ ਕਿੱਦਾਂ ਰਿਹਾ, ਕਿੱਦਾਂ ਇੰਸਪਾਇਰ ਹੋਏ ਤੁਸੀਂ ਉਹਨਾਂ ਤੋਂ?
ਮਦਰ ਹਮੇਸ਼ਾ ਹੀ ਸਾਨੂੰ ਵੀ ਇੰਸਪਾਇਰ ਕੀਤਾ, ਬਾਕੀ ਆ ਕੇ ਵੀ ਦੱਸਦੇ ਰਹੇ ਕਿ ਹਮੇਸ਼ਾ ਉਹ ਬੱਚਿਆਂ ਨੂੰ ਵੀ ਬਹੁਤ ਇੰਸਪਾਇਰ ਕਰਦੇ ਰਹੇ। ਇਸੇ ਕਰਕੇ ਉਹਨਾਂ ਦੇ ਜਿੰਨੇ ਬੱਚੇ ਸੀਗੇ, ਉਹਨਾਂ ਦੇ ਏਟੀ ਪਰਸੈਂਟ ਤੋਂ ਬਹੁਤ ਬਹੁਤ ਬੱਚੇ ਆਏ ਅਤੇ ਉਹਨਾਂ ਦੀ ਮਿਹਨਤ ਦਾ ਅੱਜ ਉਹਨਾਂ ਫਲ ਮਿਲਿਆ ਸਟੇਟ ਅਵਾਰਡ ਦੇ ਵਜੋਂ।
ਤੇ ਕਿੱਦਾਂ ਦਾ ਹੈ, ਕਿਉਂਕਿ ਤੁਹਾਡੇ ਪੇਰੈਂਟਸ ਦੋਨੇ ਰੋਲ ਮਾਡਲ ਆ, ਦੋਨੇ ਸਟੇਟ ਅਵਾਰਡੀ ਆ, ਇਸ ਤੋਂ ਵੱਡਾ ਤਾਂ ਹੁਣ ਪੰਜਾਬ ਦੇ ਵਿੱਚ ਦੇਖਿਆ ਹੋਇਆ ਸਟੇਟ ਅਵਾਰਡ ਸਭ ਤੋਂ ਉੱਪਰ ਹੈਗਾ। ਕਿਸ ਤਰ੍ਹਾਂ ਦਾ ਲੱਗਦਾ, ਕਿਉਂਕਿ ਜਦੋਂ ਰੈਕੋਗਨਾਈਜੇਸ਼ਨ ਹੁੰਦੀ ਆ, ਤੁਹਾਨੂੰ ਜਾਣਦਾ ਵੀ ਤੁਸੀਂ ਪ੍ਰਿੰਸੀਪਲ ਹਮੇਸ਼ ਖੇੜਾ ਦੇ ਬੇਟੇ ਆ ਜਾਂ ਕਮਲੇਸ਼ ਮੈਡਮ ਦੇ ਹੁਣ ਆ ਗਿਆ ਕਿ ਕਮਲੇਸ਼ ਮੈਡਮ ਦੇ ਬੇਟੇ, ਕਿੱਦਾਂ ਦਾ ਉਹਦਾ ਲੱਗੇਗਾ ਜਾਂ ਲੱਗ ਰਿਹਾ ਇਸ ਵੇਲੇ?
ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਅਤੇ ਇਹ ਵੀ ਹਮੇਸ਼ਾ ਫੀਲ ਹੁੰਦਾ ਕਿ ਜੇ ਮਦਰ ਫਾਦਰ ਨੇ ਇੰਨਾ ਸੁਸਾਇਟੀ ਨੂੰ ਕੰਟਰੀਬਿਊਟ ਕੀਤਾ, ਆਪਣੇ ਕੋਈ ਵੀ ਸੈਲਫਿਸ਼ ਮੋਟਿਵ ਨਾਲ ਨਹੀਂ, ਹਮੇਸ਼ਾ ਹੀ ਸੁਸਾਇਟੀ ਨੂੰ ਸੈਲਫ ਆਪਣੇ ਆਪ ਜਿੰਨਾ ਸਮਰਪਿਤ ਕਰ ਸਕਦੇ ਸੀ ਸਮਰਪਿਤ ਕੀਤਾ। ਉਹੀ ਸਾਡੇ ਦੋਨੋਂ ਬ੍ਰਦਰ ਸਿਸਟਰ ਵਿੱਚ ਵੀ ਇਹੀ ਭਾਵਨਾ ਹੈਗੀ ਆ ਕਿ ਜਿੰਨਾ ਹੋ ਸਕੇ।
ਬੇਟੀ ਹਰਕਮਲ ਸਾਡੇ ਨਾਲ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂਕਿ ਬਹੁਤ ਹੀ ਇਹ ਅੱਛੀ ਅਚੀਵਮੈਂਟ ਹੈ, ਇਹੋ ਜਿਹੀ ਅਚੀਵਮੈਂਟ ਜਿਹੜੀ ਸਾਲਾਂ ਤੱਕ ਯਾਦ ਰਹੇਗੀ ਤੁਹਾਨੂੰ ਵੀ?
ਬਹੁਤ ਅੱਛਾ ਫੀਲ ਹੋ ਰਿਹਾ ਔਰ ਸੁਪਰ ਪ੍ਰਾਊਡ ਫੀਲ ਹੋ ਰਿਹਾ ਆਪਣੇ ਦੋਨੋਂ ਪੇਰੈਂਟਸ 'ਤੇ, because ਇਹ ਛੋਟੀ ਅਚੀਵਮੈਂਟ ਤੇ ਨਹੀਂ ਹੈਗੀ, ਸਟੇਟ ਲੈਵਲ 'ਤੇ ਇਹ ਮਿਲਿਆ ਹੈ, ਪੰਜਾਬ ਗਵਰਨਮੈਂਟ ਵੱਲੋਂ ਮਿਲਿਆ ਹੈ। ਸੋ ਬਿਗ ਅਚੀਵਮੈਂਟ ਹੈ ਔਰ ਪੂਰੀ ਘੇੜਾ ਫੈਮਿਲੀ ਪ੍ਰਾਊਡ ਹੈ ਦੋਨਾਂ 'ਤੇ, ਮਦਰ ਫਾਦਰ 'ਤੇ, ਔਰ ਬਹੁਤ ਇੰਪੋਰਟੈਂਟ ਡੇ ਹੈ ਸਾਡੇ ਲਈ। ਔਰ ਇਹ ਡੇ ਪਹਿਲਾਂ ਫੋਰਟੀਨ ਇਅਰਸ ਪਹਿਲਾਂ ਵੀ ਆਇਆ ਸੀ, ਉਦੋਂ ਵੀ ਬਹੁਤ ਵਧੀਆ ਸੈਲੀਬ੍ਰੇਸ਼ਨ ਹੋਈ ਸੀ ਅਤੇ ਅੱਜ ਵੀ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ।
ਹੂੰ ਪਾਰਟੀ ਲੈ ਲਈ ਮੰਮਾ ਕੋਲ?
ਹਾਂਜੀ, ਚੱਲ ਰਿਹਾ ਹਾਲੇ।
ਪਾਰਟੀ ਲੈ ਲਈ, ਚੱਲ ਰਿਹਾ ਪਾਰਟੀ ਦਾ।
ਹਾਂਜੀ, ਬਿਲਕੁਲ।
ਤੇ ਕੋਈ ਤਿੰਨ ਜੇ ਚੰਗੀਆਂ ਗੱਲਾਂ, ਮਦਦ ਤਾਂ ਸਾਰਿਆਂ ਨੂੰ ਚੰਗੀ ਲੱਗਦੀ ਹੁੰਦੀ ਆ, ਪਰ ਤਿੰਨ ਬੈਸਟ ਚੀਜ਼ਾਂ ਕੀ ਆ ਤੁਹਾਡੇ ਮਦਰ ਦੀਆਂ?
ਉਹ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਆ, because ਮੈਨੂੰ ਯਾਦ ਆ ਕਿ ਜਦੋਂ ਅਸੀਂ ਛੋਟੇ ਵੀ ਹੁੰਦੇ ਸੀਗੇ, ਖਾਣਾ ਕਈ ਵਾਰ ਘਰੋਂ ਬਾਹਰ ਬਾਹਰੋਂ ਆਉਂਦਾ ਸੀਗਾ ਔਰ ਇਹ ਹੁੰਦਾ ਸੀ ਕਿ ਸਾਡਾ ਸਿਲੇਬਸ ਕੰਪਲੀਟ ਹੋਣਾ ਜ਼ਰੂਰੀ ਆ, ਕੱਲ੍ਹ ਐਗਜ਼ਾਮ ਹੈ।
ਹੂੰ ਰਾਈਟ
ਅਤੇ ਇਹੀ ਸਾਡੀ ਕੁਆਲਿਟੀ ਜਿਹੜੀ ਅੱਗੇ ਜਾ ਕੇ ਸਾਨੂੰ ਬਹੁਤ ਹੈਲਪ ਕੀਤੀ ਆ ਕਿ ਜਦੋਂ ਵੀ ਐਗਜ਼ਾਮ ਹੁੰਦਾ ਸੀ, ਸਾਨੂੰ ਹਮੇਸ਼ਾ ਇਹ ਹੁੰਦਾ ਸੀ ਪਹਿਲਾਂ ਆਪਣਾ ਸਿਲੇਬਸ ਕੰਪਲੀਟ ਕਰਨਾ, ਹਰ ਚੀਜ਼ ਅੱਛੇ ਤਰੀਕੇ ਨਾਲ ਪੜ੍ਹਨਾ।
ਹੂੰ ਹੂੰ ਹੂੰ
ਤੋ ਸਭ ਤੋਂ ਵਧੀਆ ਕੁਆਲਿਟੀ ਇਹੀ ਆ ਕਿ ਮੋਟੀਵੇਟ ਕੀਤਾ ਹੈ ਸਾਨੂੰ ਇਸ ਚੀਜ਼ ਲਈ ਔਰ ਸਟੱਡੀ ਵੱਲ ਬਹੁਤ ਜ਼ਿਆਦਾ ਅਸੀਂ ਡੈਡੀਕੇਟਿਡਲੀ ਪੜ੍ਹੇ ਹਾਂ ਔਰ ਸੈਲਫਲੈਸਲੀ ਸਰਵ ਕਰਨਾ ਸੁਸਾਇਟੀ ਨੂੰ।
ਹੂੰ ਹੂੰ
ਔਰ ਸਭ ਤੋਂ ਵਧੀਆ ਚੀਜ਼ ਇਹ ਲੱਗਦੀ ਆ ਮੈਨੂੰ ਕਿ ਇਹ ਹਰ ਇੱਕ ਰਿਲੇਸ਼ਨ ਆਪਣਾ ਇਨ-ਲੋਜ਼ ਵਿੱਚ, ਆਪਣੇ ਪੇਰੈਂਟਸ ਵਿੱਚ, ਹਾਂਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਇਹ ਬੈਲੈਂਸ ਕਰਕੇ ਚੱਲਦੇ ਆ ਔਰ ਇਹ ਸਭ ਤੋਂ ਬੈਸਟ ਕੁਆਲਿਟੀ ਹੈ ਇਹਨਾਂ ਵਿੱਚ।
ਹਾਂ, ਦੋਨੇ ਪਾਸਿਓਂ ਜਿਹੜਾ ਕੰਬੀਨੇਸ਼ਨ ਬਣਾਉਂਦੇ ਆ ਪੂਰਾ। ਹੂੰ ਹੂੰ ਆਖਰੀ ਸਵਾਲ ਮੇਰਾ ਇਹ ਸੀ ਵੀ ਹੁਣ ਕਿੱਦਾਂ ਰਹੇਗਾ?
ਹਾਂਜੀ।
ਇਹ ਤਾਂ ਜ਼ਿੰਮੇਵਾਰੀ ਇੱਕ ਬਹੁਤ ਵੱਡੀ ਆ ਗਈ ਆ, ਆਉਣ ਵਾਲਾ ਕਿਵੇਂ ਤੁਸੀਂ ਆਂਕਦੇ ਹੋ ਆਪਣਾ ਜਿਹੜਾ ਕਰੀਅਰ ਸਿੱਖਿਆ ਦਾ?
ਹਾਂਜੀ, ਮੇਰਾ ਇਸੇ ਤਰ੍ਹਾਂ ਰਹੂਗਾ ਕਿਉਂਕਿ ਮੈਂ ਪਹਿਲਾਂ ਵੀ ਕਦੀ ਅਵਾਰਡ ਲੈਣ ਦੇ ਲਈ ਨਹੀਂ ਸਮ ਬੱਚਿਆਂ ਨੂੰ ਇਸ ਤਰ੍ਹਾਂ ਪੜ੍ਹਾਇਆ ਜਾਂ ਉਹਨਾਂ ਲਈ ਯੂਟਿਊਬ ਚੈਨਲ ਜਿਹੜਾ ਆਪਣਾ ਚਲਾਇਆ। ਫਿਰ ਪੀ ਐਮ ਈ ਵਿੱਦਿਆ ਜਿਹੜਾ ਚੈਨਲ ਹੈਗਾ ਆ, ਫਰੀ ਡਿਸ਼ 'ਤੇ ਚੱਲਦਾ ਹੈਗਾ, ਬੱਚਿਆਂ ਨੂੰ ਜਿਹੜਾ ਪੂਰਾ ਪੰਜਾਬ ਦੇ ਲਈ ਆ, ਉਹਦੇ ਲਈ ਲੈਕਚਰ ਤਿਆਰ ਕਰਕੇ ਭੇਜਦੀ ਹਾਂ ਅਤੇ ਮੇਰਾ ਇਸੇ ਤਰ੍ਹਾਂ ਕੰਟੀਨਿਊਸਲੀ ਇਸ ਤਰ੍ਹਾਂ ਹੀ ਰਹੂਗਾ, ਆਫਟਰ ਰਿਟਾਇਰਮੈਂਟ ਵੀ ਰਹੂਗਾ।
ਹੂੰ ਸਿੱਖਿਆ ਦੀ ਲੋਅ ਨੂੰ ਵੰਡਣਾ ਬਹੁਤ ਮਹਾਨ ਕਾਰਜ ਹੈ ਔਰ ਜਿਸ ਤਰ੍ਹਾਂ ਫਗਵਾੜਾ ਦਾ ਘੇੜਾ ਪਰਿਵਾਰ ਸਿੱਖਿਆ ਨੂੰ ਸਮਰਪਿਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੀਆਂ ਆਸਾਂ ਇਸ ਕਪਲ ਤੋਂ। ਸਟੇਟ ਅਵਾਰਡੀ ਨੇ ਦੋਨੇ, ਬਹੁਤ ਵੱਡੀ ਮਾਣਮੱਤੀ ਪ੍ਰਾਪਤੀ ਔਰ ਫਗਵਾੜਾ ਦਾ ਇਹ ਪਹਿਲਾ ਇਤਿਹਾਸ ਹੈ ਜਦੋਂ ਦੋ ਇੱਕੋ ਪਰਿਵਾਰ ਦੇ ਵਿੱਚੋਂ ਪਤੀ ਪਤਨੀ ਜਿਹੜੇ ਆ ਉਹਨਾਂ ਨੂੰ ਸਟੇਟ ਅਵਾਰਡ ਮਿਲਿਆ ਹੋਵੇ। ਦੀ ਫਗਵਾੜਾ ਹੈਡਲਾਈਨ ਲਾਈਵ ਵੱਲੋਂ ਅਸੀਂ ਜਿੱਥੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਨਾਲ ਹੀ ਉਹਨਾਂ ਦੇ ਬਹੁਤ ਹੀ ਅੱਛੇ ਸੰਦਲੇ ਅਤੇ ਬਹੁਤ ਹੀ ਕਾਮਯਾਬ ਭਵਿੱਖ ਦੀ ਕਾਮਨਾ ਵੀ ਕਰਦੇ ਹਾਂ। ਦੀ ਫਗਵਾੜਾ ਹੈਡਲਾਈਨ ਲਾਈਵ ਲਈ ਜਗਜੀਤ ਚਾਨਾ ਦੀ ਰਿਪੋਰਟ।